ਪਟਿਆਲਾ ਦੇ ਰਤਨ ਨਗਰ ਐਕਸਟੈਂਸ਼ਨ ਦੇ ਰਹਿਣ ਵਾਲੇ ਨੌਜਵਾਨ ਦੀ ਸਕੋਰਪੀਓ ਕਾਰ ਦੇ ਨਾਲ ਟੱਕਰ ਹੋਣ ਕਾਰਨ ਮੌਤ ਹੋ ਗਈ, ਜਿਸ ਦੀ ਉਮਰ 17 ਸਾਲ ਦੱਸੀ ਜਾ ਰਹੀ ਹੈ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ। ਦੱਸਦੀ ਹੈ ਕਿ ਇਹ ਨੌਜਵਾਨ ਰੋਜ਼ ਦੀ ਤਰ੍ਹਾਂ ਆਪਣੇ ਘਰ ਤੋਂ ਆਈਲੈਟਸ ਦੀ ਕਲਾਸ ਲਗਾਉਣ ਲਈ ਜਾ ਰਿਹਾ ਸੀ। ਜਦੋਂ ਇਹ ਨੌਜਵਾਨ ਜੇਲ੍ਹ ਰੋਡ ਤੇ ਪਹੁੰਚਿਆ ਤਾਂ ਤੇਜ਼ ਰਫ਼ਤਾਰ ਸਕੋਰਪੀਓ ਨੇ ਇਸ ਨੌਜਵਾਨ ਦੇ ਬੁਲਟ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਅਤੇ ਉਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਨੌਜਵਾਨ ਦੀ ਲਾਸ਼ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਰੱਖਿਆ ਗਿਆ।
क्या ਨਾਮ ਹੈ ਜੀ?
ਮੇਰਾ ਨਾਮ ਈਸ਼ਵਰ ਸਿੰਘ ਹੈ ਜੀ, ਮੈਂ ਰਿਟਾਇਰਡ ਆਰਮੀ ਤੋਂ ਐਕਸ ਸਰਵਿਸਮੈਨ ਹਾਂ।
ਕਿੱਥੇ ਰਹਿੰਦੇ ਹੋ ਜੀ?
ਮੈਂ ਰਤਨ ਨਗਰ, ਹਾਊਸ ਨੰਬਰ 35 ਐਕਸਟੈਂਸ਼ਨ ਚ ਰਹਿੰਦਾ ਜੀ।
ਇਹ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਕਾਰਨ ਕੀ ਹੈ?
ਕਾਰਨ ਇਹ ਸਵੇਰੇ ਸਵੇਰੇ ਕਰੀਬ 9 ਵਜੇ ਦੇ ਕਰੀਬ ਆਈਲੈਟਸ ਕਰਦਾ ਹੈ ਆਪਣੇ ਲੀਲਾ ਭਵਨ 'ਚ, ਤੇ ਉੱਥੋਂ ਫਿਰ ਇਹ ਜਿਹੜਾ ਸੈਂਟਰ ਜੇਲ੍ਹ ਦੇ ਗੇਟ ਤੋਂ ਅੱਗੋਂ ਆਪਣੇ ਥਾਪਰ ਦੀ ਤਰਫ ਨੂੰ ਜਾ ਰਿਹਾ ਸੀ ਤੇ ਪਿੱਛੋਂ ਇੱਕ ਗੱਡੀ ਜਿਹੜੀ ਹੈ ਟਾਟਾ ਸਫਾਰੀ, ਉਹਨੇ ਇਹਨੂੰ ਮਾਰਿਆ ਟੱਕਰ ਤੇ ਇਸ ਦੂਜੇ ਪਾਸੇ ਬੈਰੀਕੇਡ ਕ੍ਰਾਸ ਕਰਕੇ, ਡਿਵਾਈਡਰ ਕ੍ਰਾਸ ਕਰਕੇ ਦੂਜੇ ਪਾਸੇ ਨੂੰ ਚੱਲ ਗਿਆ ਤੇ ਇਹਦੇ ਸੱਟਾਂ ਸੁੱਟਾਂ ਲੱਗ ਕੇ ਸਿਰ ਸੁਰ ਸਾਰਾ ਫਟ ਗਿਆ।
ਕਿੰਨੀ ਇੰਜਰੀ ਰਹੀ ਹੈ?
ਇੰਜਰ ਅਜੇ ਪੋਸਟਮਾਰਟਮ ਹੋ ਰਿਹਾ ਅੰਦਰ, ਜ਼ਿਆਦਾ ਹੀ ਹੈ ਇਹਦੇ, ਜ਼ਿਆਦਾਤਰ ਹੈਡ ਇੰਜਰੀ ਹੈ ਇਹਦੀ ਜ਼ਿਆਦਾ।
ਉਮਰ ਕਿੰਨੀ ਹੈ ਮੁੰਡੇ ਦੀ?
ਉਮਰ 17 ਪਲੱਸ ਹੈ, 17 ਸਾਲ 2 ਮਹੀਨੇ।
ਹੁਣ ਉਹ ਗੱਡੀ ਵਾਲਾ ਫੜਿਆ ਗਿਆ ਕੋਈ?
ਗੱਡੀ ਵਾਲਾ ਫੜਿਆ ਗਿਆ ਜੀ।
ਕਿਹੜੇ ਥਾਣੇ ਵਿੱਚ ਹੈ?
ਥਾਣਾ ਤ੍ਰਿਪੜੀ।
ਕਿੱਦਾਂ ਦੀ ਕਾਰਵਾਈ ਕਰੋਗੇ? ਜਿਹਦੇ ਇੱਕ ਤਰਫ ਸੇ ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ, ਲੋਕਾਂ ਨੂੰ ਜਾਗਰੂਕ ਕਰਦੇ, ਲੇਕਿਨ ਲੋਕ ਤੇਜ਼ੀ ਮਚਾਉਂਦੇ ਆ, ਜਿਹਦੇ ਹਾਦਸਾ ਹੋਇਆ, ਘਰ ਦਾ ਇੱਕ ਚਿਰਾਗ ਵੀ ਬੁਝਿਆ ਤੁਹਾਡਾ।
ਹਾਂਜੀ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ। ਬਾਕੀ ਪੁਲਿਸ ਮਹਿਕਮਾ ਆਪਣੀ ਤਰਫੋਂ ਪੂਰੀ ਸਾਡੀ ਹੈਲਪ ਕਰ ਰਿਹਾ, ਅਜੇ ਤੱਕ ਸਾਡਾ ਸਾਥ ਦੇ ਰਿਹਾ ਹੈ।
ਕਿੰਨੇ ਵਜੇ ਦੀ ਘਟਨਾ ਹੈ ਵਾਲੀ?
ਇਹ ਕੱਲ ਤਕਰੀਬਨ 9:05 ਜਾਂ 9:08 ਦੇ ਕਰੀਬ ਦੀ ਹੈ।
ਇਹ ਕਿਹਦੀ ਡਰਾਈਵਰ, ਕੋਈ ਪਤਾ ਲੱਗਿਆ ਗੱਡੀ ਕਿਹਦੀ ਸੀ?
ਹਾਂ, ਡਰਾਈਵਰ ਕੀ ਆਪਣਾ ਅਸ਼ੋਕ ਜੀ, ਪੁਨੀਤ ਗਰਗ
ਪੁਨੀਤ ਪੁੱਲ ਨੇ ਜੀ।
ਪੁਨੀਤ ਪੁੱਲ ਉਹਨਾਂ ਦੇ ਡਰਾਈਵਰ ਹੈ।
ਕਿ ਉਹ ਡਾਕਟਰ ਦੀ ਗੱਡੀ ਸੀ?
ਹਾਂਜੀ, ਹਾਂਜੀ।
ਕੀ ਨਾਮ ਹੈ ਸਰ?
ਮੇਰਾ ਨਾਮ ਰਾਜਵੀਰ ਹੈ ਜੀ।
ਰਾਜਵੀਰ ਜੀ, ਇਹ ਮੁੰਡੇ ਦੀ ਹਾਦਸਾ ਹੋਇਆ, ਜਿਹੜੀ ਮੌਤ ਹੋ ਗਈ, ਇਹ ਕਿੰਨੀ ਉਮਰ ਦਾ ਤੇ ਕੀ ਕੰਮ ਕਰਦਾ ਸੀ ਮੁੰਡਾ?
ਇਹ ਬੱਚਾ ਜੀ ਮੈਡੀਕਲ ਕਰਨ ਤੋਂ ਬਾਅਦ ਹੁਣ ਕੋਚਿੰਗ ਇਹਨੇ ਜੁਆਇਨ ਕਰੀ ਸੀ, ਆਈਲੈਟਸ ਸੈਂਟਰ ਜਾਂਦਾ ਸੀਗਾ ਇਹ। ਰੋਜ਼ਾਨਾ ਦੀ ਤਰ੍ਹਾਂ ਕੱਲ ਵੀ ਇਹ ਸਵੇਰੇ 8, 8:30 ਵਜੇ, 8:50 ਤੇ ਨਿਕਲਿਆ ਸੀ ਘਰੋਂ ਤੇ ਰਸਤੇ 'ਚ ਜਾਂਦੇ ਹੋਏ ਇਹਦਾ ਪਿੱਛੋਂ ਇਹਨੂੰ ਗੱਡੀ ਨੇ ਹਿੱਟ ਕਰਿਆ। ਟਾਟਾ ਸਫਾਰੀ ਗੱਡੀ ਸੀਗੀ ਤੇ ਜਿਹੜੀ ਉਹ ਗੱਡੀ ਹੈਗੀ ਹੈ, ਡਾਕਟਰ ਪੁਨੀਤ ਫੁੱਲ ਨੇ, ਨਿਊਰੋ ਦਾ ਹਸਪੀਟਲ ਆ ਉਹਨਾਂ ਦਾ ਨਾਭਾ ਰੋਡ ਤੇ, ਉਹਨਾਂ ਦਾ ਕੋਈ ਡਰਾਈਵਰ ਸੀਗਾ, ਉਹ ਚਲਾ ਰਿਹਾ ਸੀ ਗੱਡੀ ਤੇ ਪਿੱਛੋਂ ਉਹਨੇ ਹਿੱਟ ਕਰਕੇ, ਜਦੋਂ ਹਿੱਟ ਕਰੀ ਗੱਡੀ ਤਾਂ ਬਾਈਕ ਜਿਹੜਾ ਹੈਗਾ ਹੈ, ਉਹ ਫੁੱਟਪਾਥ ਤੇ ਜਾ ਕੇ ਵੱਜਿਆ ਤੇ ਉਹਦੀ ਮੌਕੇ ਦੀ ਔਨ the spot ਹੀ, ਮਤਲਬ ਤੁਸੀਂ ਕਹਿ ਲਓ ਵੀ ਡੈਥ ਹੋ ਗਈ ਬੱਚੇ ਦੀ।
ਉਮਰ ਕਿੰਨੀ ਹੈ ਮੁੰਡੇ ਦੀ?
ਉਮਰ 17.5 ਸਾਲ ਸੀਗੀ ਜੀ ਬੱਚੇ ਦੀ ਉਮਰ।
ਨਹਿਰੋਂ ਪੁਲ ਦੀ ਗੱਡੀ ਸੀ ਇਹ?
ਜੋ ਸਾਨੂੰ ਦੇਖੋ ਜੀ ਕਾਰਵਾਈ ਹੋਈ ਹੈ ਗੱਲ ਹੈ ਨਾ, ਉਹਨਾਂ ਨੇ ਸਾਨੂੰ ਇਹੀ ਦੱਸਿਆ ਵੀ ਉਹਨਾਂ ਦੀ ਡਾਕਟਰ ਸਾਹਿਬ ਦੀ ਗੱਡੀ ਸੀਗੀ। ਜੋ ਸਾਨੂੰ ਮਤਲਬ ਉਹਨਾਂ ਨੇ ਮੌਕੇ ਤੇ ਪੁਲਿਸ ਨੇ ਦੱਸਿਆ ਕਿ ਉਹਨਾਂ ਨੇ ਆਪਣੀ ਸੀਸੀਟੀਵੀ ਫੁਟੇਜ ਹੈਗੀ ਹੈ ਚੈੱਕ ਕਰੀ ਹੈ, ਉੱਥੋਂ ਸਾਨੂੰ ਇਹ ਰਿਪੋਰਟ ਮਿਲੀ ਹੈ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਸਖਤ ਤੋਂ ਸਖਤ ਕਾਰਵਾਈ ਹੋਏ। ਦੇਖੋ, ਕੱਲਾ ਬੱਚਾ ਸੀ ਇਹਨਾਂ ਦੇ ਘਰ ਦਾ ਹੈ ਨਾ, ਇੱਕ ਜਵਾਨ ਬੱਚਾ ਜਿਹਨੂੰ ਮਾਪਿਓ ਆਪਣੇ ਸੁਪਨਾ ਲੈ ਕੇ ਚੱਲਦੇ ਨੇ ਵੀ ਬੱਚੇ ਨੂੰ ਅੱਗੇ ਬਾਹਰ ਭੇਜਣਾ ਹੈ ਜਾਂ ਕਿਤੇ ਵੀ ਬੱਚੇ ਨੂੰ ਹੋਰ ਪੜ੍ਹਾਉਣਾ ਹੈ ਨਾ, ਤਾਂ ਮਤਲਬ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦਾ ਇਕਲੌਤਾ ਜਿਹੜਾ ਚਿਰਾਗ ਸੀਗਾ ਘਰ ਦਾ, ਉਹ ਬੁਝਾਤਾ ਉਹਨਾਂ ਨੇ। ਤੇ ਸਖਤ ਤੋਂ ਇਹ ਘਟਨਾ ਹੈਗੀ ਹੈ ਜੀ 9:05 ਦੀ, 9:05 10 ਦੇ ਨੇੜੇ ਦੀ ਘਟਨਾ ਹੈਗੀ ਹੈ।
ਕਿੰਨੇ ਵਜੇ ਦੀ ਘਟਨਾ ਹੈ? ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਮੈਨੂੰ ਜੀ ਬਸ ਤੁਸੀਂ ਕਹਿ ਲਓ 9:05 7 ਤੇ ਹੀ ਮੈਨੂੰ ਮਿਲ ਗਈ ਇਤਲਾਹ। ਮੈਨੂੰ ਜਦੋਂ ਹੋਈ ਹੈ ਜੀ, ਐਕਸੀਡੈਂਟ ਹੋਇਆ, ਉਸ ਤੋਂ 5 5 7 ਮਿੰਟ, 7 ਮਿੰਟ ਬਾਅਦ ਕਾਲ ਆਈ ਹੈ ਇਹਨਾਂ ਨੂੰ। ਇਹਨਾਂ ਨੇ ਸਭ ਤੋਂ ਪਹਿਲੀ ਕਾਲ ਮੈਨੂੰ ਹੀ ਕਰੀ।
ਪੁਲਿਸ ਦੀ ਕਾਰਗੁਜ਼ਾਰੀ ਕਿੱਦਾਂ ਰਹੀ? ਗ੍ਰਿਫਤਾਰ ਕੀਤਾ ਗਿਆ ਜਾਂ ਕੋਈ ਇਨਵੈਸਟੀਗੇਸ਼ਨ ਕਰ ਰਹੇ?
ਦੇਖੋ, ਇਨਵੈਸਟੀਗੇਸ਼ਨ ਪੁਲਿਸ ਨੇ ਤਾਂ ਆਪਣੇ ਵੱਲੋਂ ਜਿਹੜੇ ਉਹਨਾਂ ਦੇ ਸੀਸੀਟੀਵੀ ਫੁਟੇਜ ਨੇ ਉੱਥੇ ਦੇ ਚੈੱਕ ਕਰੇ ਨੇ ਹਨਾ, ਉਹ ਜੋ ਟਾਈਮ 3-4 ਘੰਟੇ ਦਾ ਪ੍ਰੋਸੈਸ ਉਹਨਾਂ ਨੇ ਲਿਆ। ਕਾਰਗੁਜ਼ਾਰੀ ਉਹਨਾਂ ਨੇ ਸਾਨੂੰ 4 ਵਜੇ ਤੱਕ ਸਾਨੂੰ ਪਤਾ ਲੱਗ ਗਿਆ ਸੀ ਵੀ ਕਿਹਨਾਂ ਦੀ ਗੱਡੀ ਹੈ, ਕਿਹਨੇ ਹਿੱਟ ਕਰਿਆ, ਤਾਂ ਪੁਲਿਸ ਦੀ ਕਾਰਗੁਜ਼ਾਰੀ ਤਾਂ ਵਧੀਆ ਹਾਂਜੀ, ਉਹਨਾਂ ਨੇ ਗ੍ਰਿਫਤਾਰੀ ਤਾਂ ਕਰੀ ਹੈ ਜੀ।
ਗ੍ਰਿਫਤਾਰੀ ਪਈ ਹੈ ਡਰਾਈਵਰ ਦੀ? ਕੀ ਨਾਮ ਹੈ ਸਰ?
ਐਸਆਈ ਬਲਵਿੰਦਰ ਸਿੰਘ, ਥਾਣਾ ਤ੍ਰਿਪੜੀ ਪਟਿਆਲਾ।
ਸਰ, ਕੱਲ੍ਹ ਇੱਕ 17 ਸਾਲ ਦੇ ਮੁੰਡੇ ਦੀ ਐਕਸੀਡੈਂਟ ਹੋਇਆ, ਰੋਡ ਹਾਦਸੇ ਵਿੱਚ ਉਹਦੀ ਮੌਤ ਹੋ ਗਈ। ਕਾਰਨ ਕੀ ਸੀ ਤੇ ਕਿੱਥੇ ਦਾ ਸੀ ਮੁੰਡਾ?
ਇਹ ਲੜਕਾ ਹੈਗਾ ਈਸ਼ਵਰ ਸਿੰਘ ਪੁੱਤਰ ਦੇਵੀ ਰਾਮ ਹੈ, ਮਕਾਨ ਨੰਬਰ 35, ਗਲੀ ਨੰਬਰ 1A, Ratan Nagar extension. ਇੱਥੋਂ ਦਾ ਸੀ ਮੁੰਡਾ, ਆਈਲੈਟਸ ਕਰਦਾ ਸੀ ਇੱਥੇ। ਸੂਰਿਆ ਦੇਵਰਾਜ ਸਿੰਘ ਹੈ, ਉਮਰ ਕਰੀਬ ਹੈਗੀ ਇਹਦੀ 17 18 ਸਾਲ। ਤੇ ਇਹ ਆਪਣੇ ਘਰ ਤੋਂ ਰੋਜ਼ਾਨਾ ਦੀ ਤਰ੍ਹਾਂ ਤਕਰੀਬਨ 9 ਵਜੇ ਜਾ ਰਿਹਾ ਸੀ ਤੇ ਜਦੋਂ ਸੈਂਟਰ ਜੇਲ੍ਹ ਦੇ ਕੋਲ ਗੇਟ ਦੇ ਕੋਲ ਹੀ ਆਏ, ਪਿੱਛੇ ਤੋਂ ਗੱਡੀ ਨੇ ਇੱਕ ਨੇ ਹਿੱਟ ਕੀਤਾ, ਜਿਹੜੀ ਅਸੀਂ ਸੀਸੀਟੀਵੀ ਕੈਮਰੇ ਵਿੱਚ ਜਿਹੜੀ ਆ ਚੈੱਕ ਕੀਤਾ, PB 11 DH 9103 ਗੱਡੀ ਦਾ ਨੰਬਰ ਆਇਆ। ਉਹ ਅਸੀਂ ਸਾਰੇ ਚੈੱਕ ਕਰਾ ਰਹੇ ਹਾਂ, ਹੋਰ ਵੀ ਕੈਮਰੇ ਚੈੱਕ ਕਰਾ ਰਹੇ ਹਾਂ। ਤੇ ਲੜਕੇ ਦੀ ਕੱਲ ਮੌਕੇ ਤੇ ਹੀ ਜਿਹੜੀ ਆ ਲੈ ਗਏ ਸੀ ਉਹਨਾਂ ਨੂੰ, ਫਸਟ ਏਡ ਦੇਤੀ, ਪਰ ਡੈਥ ਹੋ ਗਈ ਸੀ ਕੱਲ ਹੀ।
ਕਿੰਨੀ ਸਾਲ ਉਮਰ ਹੈ ਮੁੰਡੇ ਦੀ?
ਹੈ?
ਮੁੰਡੇ ਦੀ ਉਮਰ ਕਿੰਨੀ ਸਾਲ ਹੈ?
ਉਮਰ 17 ਪਲੱਸ ਹੈ।
ਤੇ ਕੀ ਕੀ ਤੇਜ਼ ਰਫ਼ਤਾਰ ਕਾਰਨ ਇਹ ਹਾਦਸਾ ਹੋਇਆ ਜੀ?
ਇਹ ਹੁਣ ਕੈਮਰੇ ਨੂੰ ਚੰਗੀ ਤਰ੍ਹਾਂ ਅਸੀਂ ਦੇਖ ਰਹੇ ਹਾਂ, ਹੁਣ ਪਿੱਛੇ ਤੋਂ ਹਿੱਟ ਆ ਰਿਹਾ, ਜਦੋਂ ਸੜਕ ਤੋਂ ਕ੍ਰਾਸ ਕਰ ਗਿਆ ਮੋਟਰਸਾਈਕਲ ਦੂਸਰੀ ਪਾਸੇ, ਸੜਕ ਦੇ ਦੂਸਰੇ ਪਾਸੇ ਜਾ ਕੇ ਡਿੱਗਿਆ। ਉਹ ਹੁਣ ਅਜੇ ਪਿੱਛੇ ਦੇਖ ਰਹੇ ਹਾਂ ਕੈਮਰੇ ਹੋਰ ਵੀ ਪਿੱਛੇ ਵੀ ਕਲੀਅਰਿਟੀ ਜਿਹੜੀ ਇਹਦੀ ਕੀ ਆਉਂਦੀ ਹੈ।
ਇਹ ਜਾਂਚ ਵਿੱਚ ਇਹ ਗੱਡੀ ਕਿਹਦੀ ਆਈ ਹੈ ਜੀ?
ਕਿਉਂਕਿ ਪਰਿਵਾਰ ਵਾਲਿਆਂ ਦਾ ਕਹਿਣਾ ਕਿ ਹਸਪੀਟਲ ਦੀ ਗੱਡੀ ਹੈ, ਡੇਰੋ ਸਕੂਲ ਦੀ ਗੱਡੀ ਹੈ।
ਇਹ ਪਨੀਤ ਫੂਲ ਜੀ ਨੇ ਡਾਕਟਰ ਸਾਹਿਬ, ਉਹਨਾਂ ਦੀ ਗੱਡੀ, ਉਹਨਾਂ ਦਾ ਡਰਾਈਵਰ ਹੈ ਰਮਜ਼ਾਨ ਖਾਨ, ਇਹ ਗੱਡੀ ਨੂੰ ਚਲਾ ਰਿਹਾ ਸੀ। ਇਹ ਤੋਂ ਫੂਲਕੀਆਂ ਨਿਕਲੇ ਵਿੱਚੋਂ ਆਪਣਾ ਚਾਬੀਆਂ ਲੈ ਕੇ ਉਧਰ ਨੂੰ ਜਾ ਰਿਹਾ ਸੀ, ਰਸਤੇ ਦੇ ਵਿੱਚ ਇਹ ਹੋ ਗਿਆ।
ਕਿ ਹੁਣ ਗ੍ਰਿਫਤਾਰੀ ਪਾ ਲਈ ਗਈ ਹੈ ਕਿ ਮੌਕੇ ਤੋਂ ਭੱਜ ਗਿਆ ਜੀ?
ਨਹੀਂ, ਉਹ ਹੁਣ ਅਜੇ ਪੋਸਟਮਾਰਟਮ ਕਰਾ ਕੇ ਆਏ ਆ, ਹੁਣ ਉਹਦਾ ਅਗਲਾ ਪ੍ਰੋਸੈਸ ਕਰ ਰਹੇ ਹਾਂ। ਗ੍ਰਿਫਤਾਰੀ ਪਾਵਾਂਗੇ, ਨਾਲੇ ਕਬਜ਼ੇ 'ਚ ਲਵਾਂਗੇ ਸਾਰਾ ਕੁਝ। ਸੀਸੀਟੀਵੀ ਅਸੀਂ ਚੈੱਕ ਕਰ ਰਹੇ ਹਾਂ ਚੰਗੀ ਤਰ੍ਹਾਂ।
ਕਿ ਡਰਾਈਵਰ ਦੀ ਕੋਈ ਉਮਰ ਦਾ ਪਤਾ ਲੱਗਿਆ ਸਰ, ਉਮਰ ਕਿੰਨੀ ਹੋਗੀ ਡਰਾਈਵਰ ਦੀ?
ਨਹੀਂ, ਇਹਦਾ ਨਹੀਂ ਅਜੇ ਪਤਾ ਲੱਗਿਆ। ਇਹਦਾ ਐਡਰੈਸ ਜਿਹੜਾ ਉਹ ਉਹਨਾਂ ਨੇ ਦੱਸਤਾ ਵੀ ਆਹ ਸਾਡਾ ਡਰਾਈਵਰ ਆ। ਇਹਦੀ ਅਜੇ ਉਮਰ ਨਹੀਂ, ਮੇਰੇ ਖਿਆਲ ਹੋਊਗਾ ਲਗਭਗ 50 ਸਾਲ ਦੇ ਲਗਭਗ, 50 51 ਸਾਲ।
प्रॉपर्टी बेचने और खरीदने के लिए संपर्क करें फेयर डील प्रॉपर्टीज।